चाय मंगवाई तो थी।
मंगाए तो थी पर खत्म हो गई।
चलो कोई बात नहीं, मेरे लिए तो मत बुलाना स्पेशल, मैं तो खाना खाया अभी। ਅੱਜ ਅਠਾਈ ਤਰੀਕ ਨੂੰ ਜੀ ਦੂਜਾ ਦਿਨ ਹੋ ਗਿਆ ਜੀ ਆਪਾਂ ਨੂੰ ਝੋਨਾ ਵੱਢਦਿਆਂ ਨੂੰ।
ये तो फोटो जाबा दो।
ਆ ਜੀ।
बिहार में जाबा दो रिकॉर्डिंग।
सोन भैया का आज काट रहे हैं। सोन भैया है, सोन है ना?
हाँ, सोन भैया।
हाँ, सोन भैया का काट रहे हैं। इसको मैं जागराउंड से जब पहले भी जानता था।
हाँ। जानता था।
इसका मांगी लाल भैया रहता है वहाँ पे जागराउंड में। और सुनाओ कोई बातचीत। ये पंद्रह जीरो नौ कैसा निकल रहा है?
ठीक है कि निकला है।
हैं?
ठीक निकलेगा।
बढ़िया निकल रहा है।
हाँ, दस का आसपास खड़े।
अच्छा अच्छा, दस का आसपास है।
दस के आसपास खड़े।
ठीक, गाड़ी बढ़िया चल रही है?
गाड़ी बढ़िया।
चलो।
बहुत टॉप से।
ठीक। और कितना बीघा है आपका?
ठीक चल रही। ये पाँच बीघा है सारा, ये ये वाला वो टुकड़ी तोड़ है।
अच्छा।
पाँच बीघा।
पाँच बीघा है, ठीक। और ये म, इतने आदमी कैसे आए कि बस धान काटने?
ये तो देखने के लिए, देखने के लिए।
अच्छा।
अरे वो करो करो। अरे मैं खाली कर जाकर जी। <laughs> वो पटक दिया को फोन का।
हाँ, टैंकी में कम हो गया ना। और भी ਬਸ ਹਜੇ ਪੂਰਾ ਤਾਂ ਨਹੀਂ ਆਇਆ ਜੀ ਧਾਨ, ਝੋਨਾ, ਜਾਣੀ ਕਿ ਆਪਾਂ ਕਹਿ ਦਿੰਦੇ ਹਾਂ ਧਾਨ ਕਹਿ ਦਿੰਦੇ ਆ। ਵਿੱਚੋਂ ਟਾਵਾਂ ਟਾਵਾਂ ਆਇਆ। ਕੱਲ੍ਹ ਵਧੀਆ ਦਿਨ ਲੱਗ ਗਿਆ ਸੀਗਾ। ਅੱਜ ਵੀ ਹੈਗਾ ਸਾਡੇ ਕੋਲੇ ਕੰਮ, ਹੈ ਤਾਂ ਟੋਟਿਆਂ 'ਚ ਆ। ਅਤੇ ਕੱਲ੍ਹ ਨੂੰ ਵੀ, ਕੱਲ੍ਹ ਦਾ ਵੀ ਕੰਮ ਹੈਗਾ ਆਪਣੇ ਕੋਲੇ ਜੀ। ਬਾਕੀ ਮੌਸਮ ਖਰਾਬ ਆ, ਮੌਸਮ ਸਹੀ ਰਵੇ ਤਾਂ ਚਲੋ ਕੰਮ ਵਧੀਆ ਰਹਿੰਦਾ। ਮੌਸਮ ਖਰਾਬ ਹੋਣ ਦੇ ਕਾਰਨ ਇੱਕ ਰਸਤੇ ਰੁਸਤੇ ਘੱਟ ਆ ਜੀ, ਰਸਤੇ ਘੱਟ ਹੋਣ ਦੇ ਕਾਰਨ ਫਿਰ ਕਈ ਵਿੱਚ ਵਿੱਚ ਟਾਵੇਂ ਟਾਵੇਂ ਟੋਟੇ ਆਏ ਵੀ ਆ, ਪਰ ਰਸਤਾ ਹੈ ਨਹੀਂ ਉਹਨਾਂ ਨੂੰ। ਇਹ ਰਸਤੇ ਦੀ ਮੁਸ਼ਕਲ ਕਰਕੇ ਆਪਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਅਤੇ ਇਹ ਵੀ ਰਸਤਾ ਕੱਲ੍ਹ ਜੇ ਸੀ ਬੀ ਨਾਲ ਬਣਾਇਆ। ਇਹ ਨਾਲਾ ਮੈਂ ਤਾਂ ਕਿਹਾ ਸੀਗਾ ਵੀ ਹੁਣ ਪੁਲੀਆਂ ਲਿਆ ਕੇ ਦੱਬ ਦਿੰਦੇ ਤਾਂ ਨਾਲੇ ਦਾ ਕੰਮ ਵੀ ਵਿਗੜ ਜਾਂਦਾ, ਤੁਹਾਡਾ ਪੱਕਾ ਰਸਤਾ ਬਣ ਜਾਂਦਾ। ਪਰ ਨਹੀਂ ਜੀ, ਇਹਨਾਂ ਲੋਕਾਂ ਨੂੰ ਇੰਨੀ ਸਮਝ ਨਹੀਂ ਹੈ।
ਇਹ ਪੁਲੀਆਂ ਨੱਪਦੇ ਆ ਤੇ ਆਪਦੀ ਮਰਜ਼ੀ ਕਰਦੇ ਆ। ਇੰਨੀ ਜਲਦੀ ਕਹਿੰਦੇ ਪੁਲੀਆਂ ਦਾ ਪ੍ਰਬੰਧ ਨਹੀਂ ਹੋ ਸਕਦਾ ਸੀ। ਤੇ ਪੰਜਾਬ ਥੋੜ੍ਹਾ ਜੀ, ਜਿੱਥੋਂ ਜਾ ਕੇ ਚੀਜ਼ ਲੈ ਆਉਣੀ ਹੈ। ਪਹਿਲਾਂ ਅੱਜ ਕੱਲ੍ਹ ਤਾਂ ਪੰਜਾਬ ਦੇ ਵਿੱਚ ਇੱਕ ਦੋ ਪੁਲੀਆਂ ਆਪਣੇ ਘਰਾਂ ਦੇ ਵਿੱਚ ਪਈਆਂ ਹੀ ਹੁੰਦੀਆਂ, ਤਾਂ ਬੰਦਾ ਚੱਕ ਕੇ ਦੱਬ ਦਿੰਦਾ। ਤੇ ਇਹ ਆਪਣਾ ਫੋਰਮੈਨ ਪ੍ਰਸ਼ਾਦੇ ਛਕ ਲਏ ਆ ਗੁਰਪ੍ਰੀਤ ਵਗੇਰੇ ਤੋਂ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਗੱਡੀ ਵਧੀਆ ਚੱਲਦੀ ਆਪਣੀ?
ਵਧੀਆ ਵਧੀਆ, ਓਕੇ ਰਿਪੋਰਟ ਅੱਜ ਤਾਂ।
ਠੀਕ ਆ ਜੀ। ਥੋੜਾ ਗਾੜੀ ਆ ਕੇ ਲੈ ਲੈਤਾ ਹੂੰ। ਆ ਲੈ ਬਣਾ ਵੀਡੀਓ, ਨਾਲ ਗੱਲਾਂ ਬਾਤਾਂ ਮਾਰ ਚਾਰ ਮਿੰਟ, ਮੈਂ ਜੀ ਅੱਗੇ ਕਰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਤੇ ਪਹਿਲੇ ਦਿਨ ਤਾਂ ਤੁਹਾਨੂੰ ਪਤਾ ਹੀ ਆ ਕਿ ਮਾੜਾ ਮੋਟਾ ਕੋਈ ਬੈਲਟ ਢਿੱਲੀ, ਕੋਈ ਨਟ ਕਾਬਲਾ ਹੁੰਦਾ ਹੀ ਆ ਜਦੋਂ ਰਿਪੇਅਰ ਕਰਕੇ। ਤੇ ਕੱਲ੍ਹ ਥੋੜ੍ਹਾ ਜਿਹਾ ਇੱਕ ਦੋ ਵਾਰੀ ਹੋਇਆ ਸੀਗਾ, ਬੈਲਟਾਂ ਬੁਲਟਾਂ ਸਲਿੱਪ ਕਰਦੀਆਂ ਸੀ। ਅੱਜ ਤੋਂ ਮਹਾਰਾਜ ਦੀ ਕਿਰਪਾ ਨਾਲ ਅੱਛੀ ਚੱਲ ਰਹੀ ਹੈ ਗੱਡੀ। ਤੇ ਕੰਮ ਤੋਂ ਵਿੱਚ ਵਿੱਚ ਜੋ ਆਇਆ ਮਾੜਾ ਮੋਟ ਚੱਲ ਰਿਹਾ। ਤੇ ਮਹਾਰਾਜ ਸੱਚਾ ਪਾਤਸ਼ਾਹ ਇੱਦਾਂ ਹੀ ਵਧੀਆ ਅੱਛੀ ਅੱਛੀ ਰੱਖੇ ਆਪਣੀ ਗੱਡੀ ਕੋ। ਇਹ ਦੇਖੋ, ਇਹ ਟਰਾਲੀ ਲਾਉਣ ਜਾ ਰਿਹਾ। ਇਹ ਇੱਧਰ ਰਸਤੇ ਥੋੜ੍ਹੇ ਜਿਹੇ ਟਾਈਟ ਆ। ਇਹ ਕੱਲ੍ਹ ਜੈਸੀਬੀ ਨਾਲ ਬਣਵਾਇਆ। ਤੇ ਬਾਈ ਐਡਾ ਰਿਸਕ ਨਾ ਲਿਆ ਕਰੋ ਤੇ ਆਪਦਾ ਰਸਤਾ ਪਹਿਲਾਂ ਦੇਖਣਾ ਚਾਹੀਦਾ ਥੋੜ੍ਹਾ ਜਿਹਾ। ਐਸੇ ਬਣਾਇਆ ਬਸ, ਬਾਕੀ ਕਰੋ ਬਾਈ ਨਾਲ ਗੱਲਬਾਤ।
ਗੱਲਾਂ ਬਾਤਾਂ ਵੀ ਕਰ ਲੈਣੀਆਂ ਵਿੱਚ ਆਪਾਂ।
ਕੀਤੀਆਂ।
ਹੋਰ ਸੁਣਾਓ ਜੀ। ਆਪਣਾ ਚੈਨਲ ਤੁਹਾਨੂੰ ਪਤਾ ਹੀ ਹੈ, ਚੈਨਲ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ, ਲਾਈਕ, ਕਮੈਂਟ ਕਰਿਆ ਕਰੋ ਜੀ। ਇੰਸਟਾਗ੍ਰਾਮ ਪੇਜ ਨੂੰ ਵੀ। ਗੱਡੀ ਆਪਣੀ ਇੱਕ ਨੰਬਰ ਚੱਲ ਰਹੀ ਹੈ। ਚਲੋ ਪਰਮਾਤਮਾ ਜੋ ਵੀ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜੋ ਵੀ ਇੱਧਰ ਕਮਾਉਣ ਵਾਸਤੇ ਆਇਆ, ਪਰਮਾਤਮਾ ਹਰੇਕ ਬੰਦੇ ਦੀ ਮਨੋਕਾਮਨਾ ਪੂਰੀ ਕਰੇ, ਸਾਰੇ ਸੁੱਖੀ ਸਾਂਦੀ ਸੀਜ਼ਨ ਲਾ ਕੇ ਘਰੇ ਜਾਣ ਹੱਸਦੇ ਖੇਡਦੇ। ਸਾਡੀ ਤਾਂ ਇਹੀ ਦੁਆ ਸਾਰਿਆਂ ਦੀ, ਪਰਮਾਤਮਾ ਜੇ ਮੇਰਾ ਵਾਹਿਗੁਰੂ ਸਭ ਦਾ ਭਲਾ ਕਰੇ। ਠੀਕ ਆ ਜੀ ਦੋਸਤੋ, ਧੰਨਵਾਦ। ਅੱਗੇ ਜਿਵੇਂ ਜਿਵੇਂ ਅਪਡੇਟ ਆਉਂਦੀ ਰਹੂਗੀ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਠੀਕ ਆ ਜੀ, ਹੁਣ ਆਪਾਂ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਹਾਂ। ਧੰਨਵਾਦ ਜੀ।